ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel jotish gyan ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਅੱਜ ਆਪਾਂ ਗੱਲ ਕਰਾਂਗੇ ਸੂਰਜ ਗ੍ਰਹਿ ਦਾ ਕੁੰਡਲੀ ਦੇ ਵਿੱਚ ਨੀਚ ਹੋਣਾ ਆਪਣੀ ਲਾਈਫ ਨੂੰ, ਆਪਣੇ ਜੀਵਨ ਨੂੰ ਕਿਵੇਂ ਪ੍ਰਭਾਵਿਤ ਕਰਦਾ ਹੈ, ਤੇ ਨਾਲ ਇਸ ਦੇ ਆਪਾਂ ਉਪਾਅ ਵੀ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੀ ਕੁੰਡਲੀ ਦੇ ਵਿੱਚ ਸੂਰਜ ਕਿਹੜੀ ਰਾਸ਼ੀ ਦੇ ਵਿੱਚ ਹੈ। ਸੂਰਜ ਸਾਰੇ ਹੀ ਗ੍ਰਹਿਾਂ ਦਾ ਰਾਜਾ ਗ੍ਰਹਿ ਹੈ। ਜਦੋਂ ਵੀ ਸੂਰਜ ਸੱਤ ਨੰਬਰ ਦੀ ਰਾਸ਼ੀ ਲਿਬਰਾ ਯਾਨੀ ਕਿ ਤੁਲਾ ਤੁਲਾ ਦੇ ਵਿੱਚ ਹੁੰਦਾ ਹੈ ਤਾਂ ਸੂਰਜ ਹੈ ਜਿਹੜਾ ਨੀਚ ਦਾ ਹੁੰਦਾ ਹੈ। ਨੀਚ ਦਾ ਸੂਰਜ ਹੋਣਾ ਹੱਡੀਆਂ ਜੋੜਾਂ ਨੂੰ ਕਮਜ਼ੋਰ ਕਰਦਾ ਹੈ, ਸਰੀਰਕ ਤਾਕਤ ਨੂੰ ਘੱਟ ਕਰਦਾ ਹੈ, ਪਿਤਾ ਦੀ ਸਿਹਤ ਨੂੰ ਹੈ ਜਿਹੜਾ ਖਰਾਬ ਕਰਦਾ ਹੈ। ਨੀਚ ਦੇ ਸੂਰਜ ਵਾਲਿਆਂ ਨੂੰ ਜਲਦੀ ਹੈ ਜਿਹੜੀ ਗੌਰਮੈਂਟ ਜੋਬ ਨਹੀਂ ਮਿਲਦੀ। ਸੂਰਜ ਨੀਚ ਵਾਲੇ ਦੁਨੀਆ ਦੇ ਵਿੱਚ ਆਪਣਾ ਨਾਮ ਵੀ ਨਹੀਂ ਬਣਾ ਸਕਦੇ। ਰਾਜਨੀਤੀ ਵਿੱਚ ਆਉਣ ਲਈ ਸੂਰਜ ਦਾ ਮਜ਼ਬੂਤ ਸਥਿਤੀ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਇੱਕ ਯੋਗ ਹੋਰ ਬਣਦਾ ਕੁੰਡਲੀ ਦੇ ਵਿੱਚ, ਉਹ ਹੈ ਗ੍ਰਹਿਣ ਯੋਗ। ਸੂਰਜ ਪਲੱਸ ਰਾਹੂ ਦੀ ਯੁਤੀ, ਸੂਰਜ ਪਲੱਸ ਰਾਹੂ ਦੀ ਯੁਤੀ ਨਾਲ ਸੂਰਜ ਦਾ ਗ੍ਰਹਿਣ ਯੋਗ ਬਣਦਾ ਹੈ। ਜੇਕਰ ਕਿਸੇ ਦੀ ਕੁੰਡਲੀ ਦੇ ਵਿੱਚ ਸੂਰਜ ਰਾਹੂ ਦਾ ਯੋਗ ਹੈ ਤਾਂ ਉਸ ਨੂੰ ਸਰਕਾਰੀ ਤੌਰ ਤੇ ਕੋਈ ਉਲਝਣਾਂ ਪੈ ਸਕਦੀਆਂ ਨੇ ਅਤੇ ਉਸ ਨੂੰ ਸਰਕਾਰ ਤੋਂ ਕੋਈ ਦੰਡ ਮਿਲ ਸਕਦਾ ਹੈ, ਜਿਸ ਨਾਲ ਉਸ ਦੀ ਧਨ ਹਾਨੀ ਵੀ ਹੁੰਦੀ ਹੈ ਅਤੇ ਦੁਨੀਆ ਦੇ ਵਿੱਚ ਮਾਣ ਸਨਮਾਨ ਹੈ ਜਿਹੜਾ ਉਸ ਦੇ ਵਿੱਚ ਕਮੀ ਆਉਂਦੀ ਹੈ। ਜੇਕਰ ਡੀ ਵਨ ਚਾਰਟ ਵਿੱਚ ਤੁਹਾਡਾ ਲਗਨ ਪੰਜ ਨੰਬਰ ਦੀ ਰਾਸ਼ੀ ਲੀਓ ਯਾਨੀ ਸਿੰਘ ਦਾ ਹੈ ਤਾਂ ਤੁਹਾਡਾ ਸੂਰਜ ਸੱਤ ਨੰਬਰ ਦੀ ਰਾਸ਼ੀ ਲਿਬਰਾ ਯਾਨੀ ਕਿ ਤੁਲਾ ਦੇ ਵਿੱਚ ਹੈ ਤਾਂ ਤੁਹਾਨੂੰ ਜ਼ਿਆਦਾ ਪ੍ਰੋਬਲਮ ਆਉਣਗੀਆਂ। ਡੀ ਵਨ ਚਾਰਟ ਦੇਖ ਕੇ ਹੀ ਪਤਾ ਲਗਾਇਆ ਜਾ ਸਕਦਾ ਹੈ ਕਿ ਲਗਨ ਦਾ ਜਿਹੜਾ ਸੂਰਜ ਹੈ ਤੁਹਾਡੇ ਕਾਰਕ ਗ੍ਰਹਿ ਹੈ ਜਾਂ ਮਾਰਕ ਗ੍ਰਹਿ ਹੈ। ਤੁਹਾਡੀ ਕੁੰਡਲੀ ਦਾ ਸੂਰਜ ਕਾਰਕ ਗ੍ਰਹਿ ਹੈ ਅਤੇ ਉਹ ਤੁਲਾ ਰਾਸ਼ੀ ਦੇ ਵਿੱਚ ਹੈ ਤਾਂ ਸੂਰਜ ਦੀ ਜਦੋਂ ਮਹਾਦਸ਼ਾ ਚੱਲੇਗੀ ਜਾਂ ਅੰਤਰਦਸ਼ਾ ਚੱਲੇਗੀ ਤਾਂ ਤੁਹਾਨੂੰ ਕੋਰਟ ਕਚਹਿਰੀਆਂ ਦੇ ਜਿਹੜੇ ਚੱਕਰ ਲੱਗਣਗੇ, ਬਦਨਾਮੀ ਹੋਏਗੀ, ਸਰਕਾਰ ਤੋਂ ਕੋਈ ਦੰਡ ਮਿਲੇਗਾ, ਹਰ ਕੰਮ ਦੇ ਵਿੱਚ ਹੈ ਜਿਹੜੀ ਤੁਹਾਨੂੰ ਸਫਲਤਾ ਮਿਲੇਗੀ। ਇਸ ਦੇ ਲਈ ਕੁੰਡਲੀ ਦਿਖਾ ਕੇ ਜਿਹੜੇ ਉਪਾਅ ਕਰਨੇ ਬਹੁਤ ਜ਼ਰੂਰੀ ਨੇ ਤਾਂ ਕਿ ਇਸ ਦੇ ਅਸਰ ਨੂੰ ਘੱਟ ਕੀਤਾ ਜਾ ਸਕੇ। ਜੇਕਰ ਤੁਹਾਨੂੰ ਇਹ ਪ੍ਰੋਬਲਮਾਂ, ਪਰੇਸ਼ਾਨੀਆਂ ਆ ਰਹੀਆਂ ਨੇ ਤਾਂ ਤੁਸੀਂ ਸਭ ਤੋਂ ਪਹਿਲਾਂ ਧੁੱਪ ਦੇ ਵਿੱਚ ਆਪਣਾ ਜਿਹੜਾ ਸਿਰ ਢੱਕ ਕੇ ਰੱਖਣਾ ਹੈ। ਦੂਸਰਾ, ਤੁਸੀਂ ਸੂਰਜ ਨੂੰ ਰੋਜ਼ਾਨਾ ਜਲ ਦਿਓ। ਤੀਸਰਾ, ਤੁਸੀਂ ਬਾਂਦਰਾਂ ਨੂੰ ਕੁਛ ਨਾ ਕੁਛ ਖਾਣ ਨੂੰ ਪਾਉਂਦੇ ਰਹੋ। ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਹੰਡਰਡ ਪਰਸੈਂਟ ਲਾਭ ਮਿਲਣਗੇ। ਵਨ ਬਾਏ ਵਨ ਆਪਾਂ ਸਾਰੇ ਹੀ ਗ੍ਰਹਿਾਂ ਦੇ ਨੀਚ ਦੇ ਹੋਣ ਨਾਲ ਕੀ ਪ੍ਰਭਾਵ ਆਪਣੀ ਜ਼ਿੰਦਗੀ ਦੇ ਵਿੱਚ ਪੈਂਦੇ ਆ, ਅੱਗੇ ਵੀਡੀਓ ਬਣਾਵਾਂਗੇ। ਤੁਸੀਂ ਆਪਣੇ ਰਿਲੇਟਿਵਸ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਅਨੁਸਾਰ, ਜੋਤਿਸ਼ ਅਨੁਸਾਰ ਅਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਜੇਕਰ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਮੇਰੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।